ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ, ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਮੋਗਾ ਸ਼ਹਿਰ ਦੇ ਵਿੱਚ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਦਸ ਮਰਲਿਆਂ ਦੇ ਵਿੱਚ ਬਾਈ ਜੀ ਬਣੀ ਹੋਈ ਆ। ਅੱਗੇ ਬਹੁਤ ਹੀ ਖੁੱਲ੍ਹਾ ਡੁੱਲਾ ਵਿਹੜਾ ਤੇ ਖੁੱਲ੍ਹੀਆਂ ਡੁੱਲੀਆਂ ਜਿਹੜੀਆਂ ਗਲੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ। ਘੱਟੋ ਘੱਟ ਤੀਹ ਫੁੱਟ ਚੌੜੀ ਗਲੀ ਆ, ਇੰਟਰਲੋਕ ਲੱਗੀ ਆ, ਸੀਵਰ ਪਿਆ ਹੋਇਆ। ਸੋ ਕੋਠੀ ਦਾ ਨਕਸ਼ਾ ਵੀ ਬਹੁਤ ਸੋਹਣਾ ਬਣਿਆ ਹੋਇਆ। ਸਾਹਮਣੇ ਤੁਸੀਂ ਫਰੰਟ ਦਾ ਐਲੀਵੇਸ਼ਨ ਜਿਹੜਾ ਤੁਸੀਂ ਇਹ ਦੇਖ ਸਕਦੇ ਹੋ। ਦਸ ਮਰਲਿਆਂ ਦੇ ਵਿੱਚ ਕੋਠੀ ਹੈ। ਇਹ ਦੋ ਲੈਟਰਿਨ ਬਾਥਰੂਮ ਜਿਹੜੇ ਆ ਬਾਹਰਲੀ ਸਾਈਡ ਵੀ ਬਣਾਏ ਹੋਏ ਆ। ਤੇ ਅਕਸਰ ਹੀ ਵੀਰ ਗੱਲ ਕਰਦੇ ਹੁੰਦੇ ਸੀ ਬਈ ਜੀ ਕੋਈ ਵਿਹੜਾ ਹੋਵੇ ਘਰ ਦੇ ਵਿੱਚ, ਤਾਂ ਬਹੁਤ ਘੱਟ ਘਰ ਜਿਹੜੇ ਆ ਮਿਲਦੇ ਆ ਅੱਜ ਕੱਲ੍ਹ ਵਿਹੜੇ ਵਾਲੇ। ਸੋ ਅੱਜ ਆਪਾਂ ਤੁਹਾਡੇ ਵਾਸਤੇ ਘਰ ਦੇ ਅੱਗੇ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਬਣਿਆ ਹੋਇਆ ਔਰ ਅਨਕੰਪਲੀਟਡ ਇਹ ਘਰ ਹੈਗਾ, ਹਜੇ ਜਿਹੜਾ ਪਲਸਤਰ ਵੀ ਨਹੀਂ ਹੋਇਆ। ਬਾਹਰਲੀ ਸਾਈਡ ਤੋਂ ਸੀਮੈਂਟਡ ਦਾ ਜਿਹੜਾ ਕੱਚਾ ਫਰਸ਼ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਤੁਹਾਡੇ ਵਾਸਤੇ ਘਰ ਲੈ ਕੇ ਆਏ ਹਾਂ ਤੇ ਰੇਟ ਵੀ ਬੜਾ ਪੜਤੇ ਵਾਲਾ। ਵੀਡੀਓ ਨੂੰ ਸਕਿੱਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਸ ਵੇਲੇ ਆਪਾਂ ਡਰਾਇੰਗ ਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਡਰਾਇੰਗ ਰੂਮ ਆ, ਬਹੁਤ ਹੀ ਸੋਹਣਾ ਜਿਹੜਾ ਕੋਰਨਰ ਆ ਉਹ ਲੱਗਿਆ ਹੋਇਆ, ਕੋਰਨਰ ਵਿੰਡੋ ਜਿਹੜੀ ਆ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਦਸ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਹੈ ਬਣੀ ਹੋਈ ਆ ਬੁੱਕਣ ਵਾਲਾ ਰੋਡ ਤੇ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਪੋਰਸ਼ਨ ਆ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣੀ ਨਕਸ਼ਾ ਜਿਹੜਾ ਇਸ ਕੋਠੀ ਦਾ ਹੈਗਾ। ਇਹ ਹੈਗੀ ਹੈ ਜੀ ਕਿਚਨ। ਸੋ ਕਾਫੀ ਖੁੱਲ੍ਹੀ ਡੁੱਲੀ ਕਿਚਨ ਵੀ ਜਿਹੜੀ ਆ ਬਣੀ ਹੋਈ ਆ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਅਠਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜੂਗੀ। ਹਾਂਜੀ, ਅਠਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜੂਗੀ। ਸੋ ਦੋ ਬੈੱਡਰੂਮ ਬਣੇ ਹੋਏ ਆ, ਖੁੱਲ੍ਹੀ ਲੋਬੀ ਆ, ਪਿੱਛੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਟੋਰ ਵੀ ਦਿੱਤਾ ਹੋਇਆ, ਤੁਸੀਂ ਤੁਹਾਨੂੰ ਦਿਖਾਵਾਂਗੇ। ਸੋ ਇਹ ਫਸਟ ਬੈੱਡਰੂਮ ਆ। ਸੋ ਤਿਆਰੀ ਇਸ ਘਰ ਦੀ ਹਜੇ ਬਾਕੀ ਆ, ਬਾਕੀ ਅੰਦਰੋਂ ਦਾ ਸਾਰਾ ਪਲਸਤਰ ਹੋਇਆ ਵੀ ਆ, ਕੱਚਾ ਫਰਸ਼ ਆ ਜਿਹੜਾ ਲੱਗਿਆ ਹੋਇਆ, ਡੋਰ ਵੀ ਲੱਗੇ ਹੋਏ ਆ, ਆਪਣੇ ਲਾਈਟ ਦੀ ਫਿਟਿੰਗ ਆ, ਟੂਟੀਆਂ ਦੀ ਫਿਟਿੰਗ ਵੀ ਜਿਹੜੀ ਆ ਉਹ ਹੋਈ ਵੀ ਆ। ਸੋ ਫਿਰ ਵੀ ਜਿਹੜਾ ਕੰਮ ਆ ਘਰ ਦਾ ਹਜੇ ਬਾਕੀ ਆ। ਸੋ ਅਠਾਰਾਂ ਲੱਖ ਰੁਪਈਆ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਜਿਹੜਾ ਘਰ ਲੈ ਕੇ ਆਏ ਆ। ਇਹ ਦੂਸਰੇ ਬੈੱਡਰੂਮ ਦੀ ਬੈਕ ਸਾਈਡ 'ਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਟੋਰ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ ਦਸ ਮਰਲੇ ਜਗ੍ਹਾ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਬੁੱਕਣਾ ਰੋਡ ਮੋਗਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਔਰ ਬੈਕ ਸਾਈਡ 'ਤੇ ਇਹ ਤੁਸੀਂ ਜਾਲ ਦੇਖ ਸਕਦੇ ਹੋ, ਨਾਲ ਵਾਸ਼ਰੂਮ ਜਿਹੜਾ ਉਹ ਦਿੱਤਾ ਹੋਇਆ ਬੈਕ ਸਾਈਡ 'ਤੇ, ਸਾਹਮਣੇ ਤੁਸੀਂ ਦੇਖ ਰਹੇ ਹੋ। ਸੋ ਹਜੇ ਇਸ ਚਾਲੂ ਨਹੀਂ ਹੈਗਾ, ਲੇਕਿਨ ਫਿਟਿੰਗ ਜਿਹੜੀ ਹੈ ਸਾਰੀ ਹੋਈ ਵੀ ਹੈ।
ਦਸ ਮਰਲਿਆਂ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਗੇ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ। ਅਠਾਰਾਂ ਲੱਖ ਰੁਪਈਆ ਡਿਮਾਂਡ ਹੈਗੀ ਆ, ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਕੋਠੀ ਨੂੰ ਖਰੀਦਣ ਵਾਸਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਜਿਹੜਾ ਕਰ ਸਕਦੇ ਹੋ ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਤਾਂ baba property ਚੈਨਲ ਤੇ ਜ਼ਰੂਰ ਕੰਟੈਕਟ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।